ਦਿਲ ਤੇ ਦਿਮਾਗ ਦੀਆਂ ਸੋਚਾਂ ਦਾ ਗੁੱਥਮ-ਗੁੱਥਾ ਜਿਹਾ ਹੁੰਦਾ ਮੈਂ ਵੀ ਦੋਫਾੜ ਹੋਇਆ ਤੁਰਦਾ ਫਿਰਦਾ ਸੀ। ਕੋਈ ਵੀ ਫੈਸਲਾ ਕਰਨ ਲੱਗਦਾ ਤਾਂ ਅਕਸਰ ਮੇਰੇ ਅੰਦਰ ਵਿਵਾਦ ਛਿੜ ਪੈਂਦਾ। ਕੀ ਕਰਾਂ, ਕੀ ਨਾ ਕਰਾਂ, ਹਰ ਵਕਤ ਇਹੀ ਸੋਚਦਾ ਰਹਿਣਾ। ਬੱਸ ਬਹਿੰਦਿਆਂ ਹੀ ਬਾਰੀ 'ਚੋਂ ਬਾਹਰ ਝਾਕਦਿਆਂ ਮੈਂ ਆਪਣੀਆਂ ਸੋਚਾਂ ਦੇ ਅੰਦਰ ਵੱਲ ਉਤਰ ਜਾਂਦਾ। ਬੱਸ ਤੋਂ ਬਾਹਰ ਇੱਕ ਦੂਜੇ ਦੇ ਅੱਗੜ ਪਿਛੜ ਜਾਂਦੇ ਨਜ਼ਾਰੇ, ਦਰੱਖਤ, ਵੇਲ ਬੂਟੇ, ਸੜਕ ਦੇ ਕਿਨਾਰੇ ਉੱਗੀਆਂ ਹੋਈਆਂ ਝਾੜੀਆਂ, ਝਾੜੀਆਂ 'ਚ ਫਸੇ ਪਰੋਲੇ ਤੇ ਖੇਤ, ਖੇਤਾਂ ਵਿੱਚ ਹੌਲੀ-ਹੌਲੀ ਪਸਰਦੀ ਧੁੱਪ, ਕਿਸੇ 'ਤੇ ਵੀ ਮੇਰੀ ਖੁੱਲ੍ਹੀ ਅੱਖ ਬਹੁਤਾ ਚਿਰ ਨਹੀਂ ਟਿਕਦੀ। ਬੱਸ ਦੇ ਅੰਦਰ ਮੇਰੇ ਦੁਆਲੇ ਲੋਕਾਂ ਦੀ ਭੀੜ ਆਪੋ ਆਪਣੇ ਮੁਕਾਮ ਵੱਲ ਵਧਦੀ ਪਤਾ ਨਹੀਂ ਕੀ ਕਾਵਾਂ ਰੌਲੀ ਪਾਈ ਜਾਂਦੀ ਆ। ਕੋਈ ਸਰਕਾਰ ਨੂੰ ਨਿੰਦ ਰਿਹਾ ਹੈ, ਕੋਈ ਮੌਸਮ ਦੀਆਂ ਚੁਗਲੀਆਂ ਕਰਦਾ ਜਾਂ ਫਿਰ ਕੋਈ ਆਪਣੇ ਦੇਹੀ ਦੁੱਖ ਰੋਈ ਜਾਂਦਾ। ਮੈਂ ਇਹ ਸਭ ਅਣਗੌਲਿਆ ਕਰਦਾ। ਪੂਰੀ ਭਰੀ ਹੋਈ ਬੱਸ 'ਚ ਮੇਰੇ ਮੋਢੇ ਨਾਲ ਖਹਿ ਰਹੀ ਔਰਤ ਦੇ ਕੁੱਛੜ ਚੁੱਕਿਆ ਬੱਚਾ ਰੋਂ-ਰੋਂ ਕਰਦਾ ਆਪਣੀਆਂ ਨਿੱਕੀਆਂ-ਨਿੱਕੀਆਂ ਤੇ ਲੁਗ-ਲੁਗ ਕਰਦੀਆਂ ਬਾਹਾਂ ਆਪਣੀ ਮਾਂ ਦੇ ਦੁਆਲੇ ਵਲਦਾ। ਉਹਦੇ ਤੇੜ ਕਾਲੇ ਧਾਗੇ 'ਚ ਚਾਂਦੀ ਦੇ ਮੋਤੀ ਪਰੋ ਕੇ ਪਾਈ ਤੜਾਂਗੀ ਉਸ ਬੱਚੇ ਦੇ ਮਰਦਾਵੇਂਪੁਣ ਦੀ ਹਾਮੀ ਭਰਦੀ ਆ। ਮੈਂ ਸੋਚਦਾ, ਕਿੰਨਾ ਖੁਸ਼ਕਿਸਮਤ ਹੈ ਇਹ ਪੜਾਅ ਇਹਦੀ ਜ਼ਿੰਦਗੀ ਦਾ, ਜਦੋਂ ਇਹ ਬੱਚਾ ਆਪਣੀ ਮਾਂ ਨੂੰ ਹੀ ਕਿਲ੍ਹਾ ਬਣਾਈ ਫਿਰਦਾ। ਛੇਤੀ ਮੈਂ ਉਹਦੇ ਭਵਿੱਖ ਵੱਲ ਸਰਕਦਾ, ਜਦੋਂ ਮਾਂ ਲਈ ਇਹਨੇ ਆਪ ਕਿਲ੍ਹਾ ਬਣ ਕੇ ਖੜ੍ਹਨਾ ਹੋਊਗਾ। ਮੇਰੇ ਪਿਤਾ ਜੀ ਦੇ ਸਾਝਰੇ ਹੀ ਤੁਰ ਜਾਣ ਪਿੱਛੋਂ ਮੈਂ ਇਹ ਤਲਖ ਹਕੀਕਤ ਹੰਢਾਉਂਦਾ ਆ ਰਿਹਾ। ਮੇਰੇ ਬਚਪਨ ਦੇ ਪਿੰਡੇ 'ਤੇ ਪਈਆਂ ਇਹਨਾਂ ਝਰੀਟਾਂ ਦੀ ਚੀਸ ਮੈਨੂੰ ਕਦੇ ਵੀ ਮਰਜ਼ੀ ਜਿੰਨਾ ਖੁਸ਼ ਨਹੀਂ ਹੋਣ ਦਿੰਦੀ। ਹੁਣ ਜਦੋਂ ਮੈਂ ਆਪਣੀ ਜ਼ਿੰਦਗੀ ਦਾ ਅਗਲਾ ਪੰਨਾ ਪਰਤਣ ਦੀ ਸੋਚ ਰਿਹਾ, ਦਾਦੀ ਮਾਂ ਮੇਰੇ ਬੁਝੇ ਚਿਹਰੇ ਨੂੰ ਵੇਖ ਕੇ ਅਕਸਰ ਆਖਦੀ ਆ, ਦੇਖ ਕਿਵੇਂ ਬੁਜਲੀ ਵਰਗਾ ਮੂੰਹ ਕੱਢੀ ਫਿਰਦਾ। ਸਾਨੂੰ ਤਾਂ ਵਿਆਹ ਦਾ ਨਾਮ ਸੁਣ ਕੇ ਗਿੱਠ-ਗਿੱਠ ਲਾਲੀ ਚੜ੍ਹ ਜਾਂਦੀ ਹੁੰਦੀ ਸੀ, ਦੁੱਗਣਾ ਰੂਪ ਹੋ ਜਾਂਦਾ ਸੀ ਸਾਡਾ। ਖ਼ਬਰੇ ਭਾਈ ਇਹ ਜਵਾਕ ਕੀ ਅਲੋਕਾਰੀ ਖੰਭ ਭਾਲਦੇ ਨੇ। ਦਾਦੀ ਮਾਂ ਸੱਚ ਆਖਦੀ ਆ। ਸ਼ਾਇਦ ਸੁੱਤੀ-ਸੁੱਤੀ ਉਮਰੇ ਸੀਨੇ 'ਚ ਪਲੀ ਸੁਰਤ ਨਾਲ ਕਿਸੇ ਦੇਖੇ ਹਮ ਉਮਰ ਦੇ ਨਕਸ਼ ਛੇਤੀ ਕਬੂਲੇ ਵੀ ਜਾਂਦੇ ਹੋਣ, ਜਦੋਂ ਮਨ ਕਚੀਚੀ ਨਾਲ ਪਿਆਰ ਕਰ ਉੱਠਦਾ। ਪਰ ਮੈਂ ਲੂਰੀਆਂ ਉੱਠ ਖੜ੍ਹਨ ਵਰਗਾ ਅਹਿਸਾਸ ਕਦੇ ਨਹੀਂ ਹੰਢਾਇਆ। ਇਸ ਲਈ ਕਿਸੇ ਵੀ ਪ੍ਰਾਪਤੀ ਪਿੱਛੋਂ ਮਨ ਰੱਜ ਕੇ ਖੁਸ਼ ਹੁੰਦਾ ਹੀ ਨਹੀਂ। ਪੂਰੀ ਖੁਸ਼ੀ ਦੇ ਪਿਘਲ ਚੱਲੇ ਪਲਾਂ ਵਿੱਚ ਵੀ ਮਨ ਦੀ ਕੋਈ ਨੁੱਕਰ ਮੁੜੀ ਜਿਹੀ ਰਹਿ ਜਾਂਦੀ ਆ। ਹਰ ਵਕਤ ਕਿਸੇ ਕੰਮ ਧੰਦੇ ਲੱਗੀ ਮਾਂ ਨੂੰ ਦੇਖ ਕੇ ਮੈਂ ਸੋਚਾਂ 'ਚ ਦੁਨੀਆ ਭਰ ਦੇ ਸਾਰੇ ਸੁੱਖ ਸਹੇੜ ਕੇ ਆਪਣੀ ਮਾਂ ਦੀ ਝੋਲੀ ਭਰਨ ਦੀ ਰੀਝ ਪਾਲਦਾ ਰਿਹਾ।
ਪਰ ਮੇਰੀਆਂ ਰੀਝਾਂ ਮੇਰੇ ਅੰਦਰ ਹੀ ਕਰਵਟ ਲੈ ਕੇ ਦਮ ਤੋੜਦੀਆਂ ਰਹੀਆਂ ਨੇ। ਪਰ ਮਾਂ, ਜੋ ਆਪਣੀ ਲੰਗਾਰ ਹੋਈ ਚੁੰਨੀ 'ਚ ਸ਼ਾਇਦ ਸ਼ਾਇਦ ਕੋਈ ਵੀ ਖੁਸ਼ੀ ਸਮੇਟ ਨਹੀਂ ਸਕੀ, ਬਿਨਾਂ ਕਿਸੇ ਪ੍ਰਾਪਤੀ ਤੋਂ ਵੀ ਖੁਸ਼ ਦਿਸਦੀ ਆ ਜਾਂ ਖੁਸ਼ ਹੋਣ ਦਾ ਭੁਲੇਖਾ ਬਖੇਰਦੀ ਆ। ਮੇਰੀ ਮਾਂ ਆਖਦੀ ਆ, ਧਰਤੀ ਨਮਸਕਾਰੋ, ਰੱਬ ਨੇ ਜਿਹੜਾ ਦੋ ਵੇਲੇ ਦਾ ਟੁੱਕ ਦਿੱਤਾ ਬਹੁਤ ਹੈ। ਕਈਆਂ ਨੂੰ ਤਾਂ ਇਹ ਵੀ ਨਸੀਬ ਨਹੀਂ ਹੁੰਦਾ। ਕਈਆਂ ਨੂੰ ਤਾਂ ਸਾਡੇ ਤੋਂ ਵੀ ਕਿਤੇ ਵੱਧ ਬਿਨਾਂ ਧਰਤੀ ਨਮਸਕਾਰੇ ਫਿਰ ਕਿਉਂ ਮਿਲਿਆ? ਅਜਿਹੇ ਸਮੇਂ ਮੈਨੂੰ ਸ਼ਰਮੇ ਦੀ ਗੱਲ ਠੀਕ ਲੱਗਦੀ ਆ ਕਿ ਅਸੀਂ ਖੁਸ਼ੀ ਦੀਆਂ ਥਿਊਰੀਆਂ ਘੜਦੇ ਹਾਂ। ਖੈਰ, ਘਰ ਤੋਂ ਦਫ਼ਤਰ ਤੱਕ ਸਾਰੇ ਰਾਹ ਮੈਂ ਸਾਰੀਆਂ ਹੋਈਆਂ ਬੀਤੀਆਂ ਜਾਂ ਹੋ ਬੀਤ ਰਹੀਆਂ ਨਾਲ ਨਿਭਦੇ ਸਬੰਧਾਂ ਦੀ ਫੋਲਾ-ਫਾਲੀ ਜਾਰੀ ਰੱਖਦਾ। ਅੱਜ ਕੱਲ੍ਹ ਮੇਰੇ ਘਰ 'ਚ ਸ਼ਗਨਾਂ ਭਰੀ ਰੁੱਤ ਫਿਰ ਗਈ ਆ। ਮਾਂ ਵੀ ਮੇਰੇ ਓਸਰ ਰਹੇ ਭਵਿੱਖ ਨੂੰ ਲੈ ਕੇ ਕੂਲੀਆਂ-ਕੂਲੀਆਂ ਗੱਲਾਂ ਕਰਦੀ ਆ। ਲੈ ਪੁੱਤ, ਹੁਣ ਤਾਂ ਤੇਰੀ ਰੋਟੀ ਟੁੱਕ ਨੂੰ, ਤੇਰੇ ਕੱਪੜੇ ਲੀੜੇ ਧੋਣ ਨੂੰ ਬਹੂ ਚਾਹੀਦੀ ਆ। ਮੈਂ ਤਾਂ ਬੁੱਢੀ ਹੋ ਗਈ, ਹੁਣ ਥੱਕ ਜਾਂਦੀ ਆ। ਪਰ ਮੈਂ ਅੰਦਰੋਂ ਅੰਦਰੀ ਜਾਣਦਾ ਕਿ ਮੇਰੀ ਰੋਟੀ ਟੁੱਕ ਜਾਂ ਮੇਰੇ ਕੱਪੜੇ ਧੋਣ ਤੋਂ ਮੇਰੀ ਮਾਂ ਕਦੇ ਨਹੀਂ ਥੱਕਦੀ। ਜਦੋਂ ਮੈਂ ਪਹਿਲੇ ਦਿਨ ਇਕੱਲਾ ਕੇਸੀ ਨਹਾਤਾ ਸੀ ਤਾਂ ਮੇਰੀ ਮਾਂ ਖੁਸ਼ ਹੋਣ ਦੀ ਬਜਾਏ ਉਦਾਸ ਹੋ ਕੇ ਬੋਲੀ ਸੀ, ਲੈ ਇਸ ਬਹਾਨੇ ਘੜੀ ਮੇਰੇ ਕੋਲ ਬਹਿੰਦਾ ਤਾਂ ਸੀ ਤੂੰ। ਜਦੋਂ ਮੈਂ ਆਪਣੇ ਹੱਥੀਂ ਤੇਰੇ ਕੇਸ ਪਾਲਦੀ ਸੀ, ਤੇਰਾ ਸਿਰ ਪਲੂਸਦੀ ਮੈਂ ਕਦੋਂ ਥੱਕੀ ਆਂ? ਉਸ ਵੇਲੇ ਮਾਂ ਦੀਆਂ ਅੱਖਾਂ ਦੀ ਨਮੀ ਨੇ ਮੈਨੂੰ ਯਾਦ ਕਰਾਇਆ ਕਿ ਮੇਰੀ ਖੁਸ਼ੀ ਤੇ ਮਾਂ ਦੀ ਉਦਾਸੀ 'ਚ ਕਿੰਨੀ ਵਿੱਥ ਪੈ ਚੱਲੀ ਆ। ਹੁਣ ਮਾਂ ਮੇਰੇ ਰਿਸ਼ਤੇ ਨੂੰ ਲੈ ਕੇ ਪੂਰੀ ਖੁਸ਼ ਆ, ਹਰ ਵਸਤ ਦੀ ਕਾਂਟੀ ਛਾਂਟੀ ਕਰਦੀ ਆ। ਲੈ ਆਹ ਸੌਦਾ ਪੱਤਾ ਤਾਂ ਆਪਾਂ ਮਰਾਸਣ ਨੂੰ ਚੁਕਾ ਦਿੰਨੇ ਆਂ। ਕੱਲ੍ਹ ਨੂੰ ਬਹੂ ਆ ਕੇ ਆਖੂਗੀ ਕਿ ਬਾਬੇ ਆਦਮ ਦੇ ਵੇਲੇ ਦੀਆਂ ਚੀਜ਼ਾਂ ਸਾਂਭੀ ਫਿਰਦੇ ਨੇ ਇਹ। ਇਉਂ ਘਰ 'ਚ ਨਵੀਆਂ ਚੀਜ਼ਾਂ ਦੀ ਭਰਤੀ ਤੇ ਪੁਰਾਣੀਆਂ ਦੀ ਛਾਂਟੀ ਹੋ ਰਹੀ ਸੀ। ਘਰ ਵਿੱਚ ਜਿਵੇਂ ਵਿਆਹ ਦੀ ਖੁਸ਼ਬੂ ਜਿਹੀ ਪਸਰ ਗਈ, ਜਿਵੇਂ ਕੋਈ ਖਾਸ ਖੁਸ਼ਗਵਾਰ ਘਟਨਾ ਨੂੰ ਹਾਕ ਮਾਰੀ ਜਾ ਰਹੀ ਹੋਵੇ। ਘਰ ਦੀ ਹਰ ਵਸਤੂ ਜਿਵੇਂ ਕਿਸੇ ਵਿਸ਼ੇਸ਼ ਮਹਿਮਾਨ ਨਵਾਜ਼ੀ 'ਤੇ ਉਤਾਰੂ ਮਹਿਕ-ਮਹਿਕ ਹੋ ਕੇ ਉੱਠੀ ਹੋਵੇ। ਮਾਂ ਆਖਦੀ ਆ, ਗੱਲ ਨੂੰ ਬਹੁਤੀ ਹਵਾ ਨਾ ਦਿਆ ਕਰੋ, ਬਥੇਰੇ ਭਾਨੀ ਮਾਰ ਫਿਰਦੇ ਨੇ, ਨਾਲੇ ਨਜ਼ਰ ਲੱਗ ਜੂ। ਜਦੋਂ ਵੀ ਮੈਂ ਕੋਈ ਸ਼ੋਖ ਕੱਪੜਾ ਖਰੀਦਣ ਲੱਗਦਾ ਤਾਂ ਮੇਰੀ ਨਿੱਕੀ ਭੈਣ ਆਖਦੀ ਆ, ਉਹ ਛੱਡ ਵੀਰੇ, ਹੁਣ ਚੰਗਿਆੜੇ ਰੰਗੇ ਕੱਪੜੇ ਤਾਂ ਦੇਸੀ ਲੱਗਦੇ ਨੇ, ਅਗਲੀ ਆਖੂਗੀ ਕਿ ਇਹਦੀ ਚੁਆਇਸ ਕਿਹੋ ਜਿਹੀ ਆ। ਇਉਂ ਜਿਵੇਂ ਕੋਈ ਖੂਬਸੂਰਤ ਹਾਦਸਾ ਮੇਰੇ ਇਰਦ-ਗਿਰਦ ਮੰਡਰਾਉਂਦਾ ਲੱਗਦਾ। ਮੈਂ ਆਪਣੀ ਵੱਖੀ ਨਾਲ ਆਪਣੇ ਸੁਪਨਿਆਂ 'ਚ ਪਾਲੇ ਨਕਸ਼ਿਆਂ ਨੂੰ ਹਰ ਵਕਤ ਨਿਭਦਾ ਕਿਆਸ ਕੇ ਨਸ਼ਿਆ ਜਾਂਦਾ। ਗੁਆਂਢੀਆਂ ਦੀ ਕੰਧ ਤੋਂ ਮੇਰੇ ਘਰ ਵੱਲ ਉੱਲਰੀਆਂ ਫੁੱਲਾਂ ਲੱਦੀਆਂ ਲੰਗਰਾਂ ਮੈਨੂੰ ਅਰਥਪੂਰਨ ਲੱਗਦੀਆਂ ਨੇ। ਮਾਂ ਦੇ ਬੋਲ, ਤੇਰੀ ਤਾਈ ਤਾਂ ਮੱਚ ਜੂਗੀ ਜਦੋਂ ਆਪਣੇ ਵਿਹੜੇ ਰੰਗ ਲੱਗੇ ਦੇਖੇ ਤਾਂ। ਮੈਨੂੰ ਵੀ ਸੱਚ ਜਾਪਦਾ ਜਿਵੇਂ ਸਾਰੀ ਕਾਇਨਾਤ ਮੇਰੀ ਪ੍ਰਾਪਤੀ 'ਤੇ ਈਰਖਾ ਕਰ ਉੱਠੇਗੀ।
ਪਰ ਇਹ ਸਾਰਾ ਕੁਝ ਮੇਰੇ ਅੰਦਰ ਬਹੁਤਾ ਚਿਰ ਨਹੀਂ ਟਿਕਦਾ। ਜਿੱਥੇ ਉਮਰ ਭਰ ਦੀ ਖੁਸ਼ੀ ਨੂੰ ਕਿਆਸ ਕੇ ਮੇਰੇ ਲੂੰ-ਲੂੰ ਨੂੰ ਤੂਈਆਂ ਫੁੱਟਦੀਆਂ ਲੱਗਦੀਆਂ ਸਨ, ਉੱਥੇ ਨਾਲ ਹੀ ਇਹ ਸਹਿਮ ਵੀ ਸਿਰ ਚੁੱਕ ਰਿਹਾ ਕਿ ਕਿਤੇ ਕੋਈ ਮੇਰੀ ਪੂਰੀ ਹਯਾਤੀ ਦੁਆਲੇ ਸੱਪ ਕੁੰਡਲੀ ਤਾਂ ਨਹੀਂ ਮਾਰ ਲੂਗਾ? ਕੋਈ ਕੌੜੀ ਵੇਲ ਬਣ ਕੇ ਸਾਰੇ ਰਿਸ਼ਤਿਆਂ ਦਾ ਰਸ ਚੂਸਣ ਦੀ ਤਿਆਰੀ ਤਾਂ ਨਹੀਂ ਕਰ ਰਿਹਾ? ਮੈਂ ਹਰ ਵਕਤ ਇਸੇ ਭੰਨ-ਤੋੜ ਤੇ ਦੁਰਾਹੇ 'ਤੇ ਖੜ੍ਹਿਆ ਰਹਿਨਾਂ। ਬਸ ਇਹੀ ਖੁਸ਼ੀ ਮੇਰੇ ਅੰਦਰ ਟਿਕਦੀ ਹੈ ਕਿ ਸਾਰੇ ਘਰ ਦੇ ਪੂਰੇ ਖੁਸ਼ ਨੇ। ਨਹੀਂ ਤਾਂ ਪਿਛਲੇ ਮਹੀਨੇ ਮੇਰੇ ਭੂਆ ਜੀ ਘਰ 'ਚ ਪੂਰਾ ਧੂੰਆਂ ਸੱਥਰ ਮੰਘਾ ਲਿਆ ਸੀ ਉਹਨਾਂ ਨੇ, ਜਦੋਂ ਉਹ ਆਪਣੇ ਸਹੁਰਿਆਂ ਦੀ ਕਿਸੇ ਘੜੀਸ ਰਿਸ਼ਤੇਦਾਰ ਕੁੜੀ ਦਾ ਸਾਕ ਕਰਨ ਦੀ ਪੱਕੀ ਠਾਣ ਕੇ ਆਈ ਸੀ। ਭੂਆ ਜੀ ਆਪਣਾ ਪੱਖ ਪੂਰਦੇ ਸਨ। ਅੱਖਾਂ ਮੂਹਰੇ ਪਲੀ ਆ, ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਆ, ਤਕੜੇ ਘਰ ਦੀ ਆ, ਚੰਗੇ ਸੁਭਾਅ ਦੀ, ਆਪਣੇ ਟੱਬਰ ਦਾ ਤੱਤਾ ਠੰਡਾ ਸਮਾਉਣ ਵਾਲੀ ਸਾਊ ਕੁੜੀ ਆ ਉਹ। ਹੋਰ ਕੀ ਤੈਨੂੰ ਅਸਮਾਨੋਂ ਉਤਰਦੀ ਆਊਗੀ? ਮੈਂ 2 ਸਾਲ ਪਹਿਲਾਂ ਉਸ ਗੁਲਾਬੀ ਭਾ ਮਾਰਦੇ ਰੰਗ ਵਾਲੀ ਕੁੜੀ ਨੂੰ ਕਿਸੇ ਵਿਆਹ ਦੇ ਇਕੱਠ 'ਚ ਦੇਖਿਆ ਸੀ। ਖੂਬਸੂਰਤ ਲਿਖਾਈ ਤੇ ਅੱਖਰਾਂ ਵਰਗੇ ਨਕਸ਼ਾਂ ਵਾਲੀ ਉਹ ਕੁੜੀ ਨੀਵੀਂ ਪਾ ਕੇ ਬੋਚ-ਬੋਚ ਪੱਬ ਧਰਦੀ, ਜਿਵੇਂ ਧਰਤੀ 'ਤੇ ਪੂਰਾ ਭਾਰ ਪਾਉਣ ਤੋਂ ਸੰਕੋਚ ਕਰਦੀ ਹੋਵੇ। ਬਿਨਾਂ ਸ਼ੱਕ ਉਹ ਨਿਛੋਹ ਅੰਗਾਂ ਵਾਲੀ ਸਾਊ ਕੁੜੀ ਸੀ, ਪਰ ਮਨ ਨੇ ਪਤਾ ਨਹੀਂ ਕਿਉਂ ਇੱਕੋ ਨੰਨਾ ਫੜੀ ਰੱਖਿਆ। ਸ਼ਾਇਦ ਭੂਆ ਜੀ ਦੀ ਜਿੱਦ ਨੇ ਉਹਦੇ ਵਿਰੋਧ ਸਾਜ਼ਿਸ਼ ਰਚ ਲਈ ਸੀ, ਜਾਂ ਹੋ ਸਕਦਾ ਉਸ ਸਮੇਂ ਭੂਆ ਜੀ ਨੇ ਹੀ ਉਹਦੇ ਕੰਨ ਵਲੇਲ ਪਾ ਦਿੱਤੀ ਹੋਵੇ, ਕਿਉਂਕਿ ਇੱਕ ਵਾਰੀ ਵੀ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਉਹ ਜੁਰਅਤ ਨਹੀਂ ਸੀ ਬਟੋਰ ਸਕੀ। ਭੂਆ ਜੀ ਦੇ ਵਾਰ-ਵਾਰ ਪੁੱਛਣ ਤੋਂ ਮੈਂ ਆਪਣੇ ਇਨਕਾਰ ਦਾ ਕਾਰਨ ਕਹਿ ਸੁਣਾਇਆ ਸੀ, ਇਹ ਜਿਨ੍ਹਾਂ ਨੂੰ ਤੁਸੀਂ ਸਾਊ-ਸਾਊ ਕਹਿੰਦੀ ਹੋ ਨਾ, ਇਹ ਉਂਦੀਆਂ ਹੁੰਦੀਆਂ ਨੇ। ਅੱਜ-ਕੱਲ੍ਹ ਇਹਨਾਂ ਦਾ ਫੈਸ਼ਨ ਨਹੀਂ ਰਿਹਾ। ਮੇਰੇ ਜਵਾਬ ਤੋਂ ਭੂਆ ਦਾ ਪਾਰਾ ਚੜ੍ਹ ਗਿਆ। ਉਹ ਵੱਖੀਆਂ 'ਤੇ ਹੱਥ ਰੱਖ ਕੇ ਮੇਰੇ ਵੱਲ ਝਈ ਲੈ ਕੇ ਪਈ, "ਓ ਰੱਬ ਤੋਂ ਡਰ ਮੁੰਡਿਆ, ਰੱਬ ਤੋਂ। ਤੂੰ ਬੇਗਾਨੀ ਧੀ ਨੂੰ ਉਂਧੀ ਕਿਵੇਂ ਕਹਿ ਤਾ? ਸਾਡੇ ਭਾਵੇਂ ਤਾਂ ਲੈ ਆਈਂ ਕੋਈ ਲੁੱਤ-ਲੁੱਤ ਕਰਦੀ, ਸਾਰੇ ਟੱਬਰ ਦੀਆਂ ਛਾਲਾਂ ਨਾ ਚੁਕਾ ਦੇ ਤਾਂ।" ਪੂਰੇ ਮਘੇ ਖਾੜੇ ਵਿੱਚੋਂ ਮੈਂ ਪਰੇ ਨੂੰ ਕਮਰੇ ਵੱਲ ਨੂੰ ਸਰਕ ਗਿਆ, ਪਰ ਭੂਆ ਜੀ ਨਾਲ ਦੇ ਕਮਰੇ 'ਚ ਦਾਦੀ ਕੋਲ ਬੁੜ-ਬੁੜ ਕਰਦੀ ਸਾਰੀਆਂ ਸਕੀਰੀਆਂ ਪੁਣ ਰਹੇ ਸੀ। ਨਾਲੇ ਤੇਰੀ ਮਾਂ ਨਹੀਂ ਉਂਧੀ ਸੀ। ਗੱਲਾਂ ਮਾਰਦਾ, ਚਾਰ ਅੱਖਰ ਢਿੱਡ 'ਚ ਪਾ ਕੇ ਬੱਸ ਮੋਢਿਆਂ ਤੋਂ ਦੀ ਥੁੱਕਣ ਲੱਗਦੇ ਨੇ। ਪਤਾ ਨਹੀਂ ਕਿਉਂ ਮੈਂ ਅੰਦਰ ਖਾਤੇ ਸੋਚ ਰੱਖਿਆ ਸੀ ਕਿ ਇਉਂ ਕਿਸੇ ਰਿਸ਼ਤੇ ਦੀ ਓਟ ਵਿੱਚ ਉਸਰਿਆ ਰਿਸ਼ਤਾ ਪੁਰਾਣੇ ਢੰਗ ਨਾਲ ਹੀ ਹਾਮੀ ਭਰਦਾ। ਭੂਆ ਜੀ ਦੀ ਟੱਬਰ ਨੂੰ ਛਾਲਾਂ ਚੁਕਾ ਦੇਣ ਵਾਲੀ ਗੱਲ ਮੈਨੂੰ ਬੇਤੁਕੀ ਲੱਗ ਰਹੀ ਸੀ। ਜੇ ਉਹਨਾਂ ਅਨੁਸਾਰ ਮੇਰੀ ਮਾਂ ਉਂਧੀ ਸੀ ਤਾਂ ਸਾਰੇ ਟੱਬਰ ਨੇ ਰਲ ਕੇ ਉਸ ਵਿਚਾਰੀ ਨੂੰ ਸੂਈ ਦੇ ਨੱਕੇ 'ਚੋਂ ਲੰਘਾ ਰੱਖਿਆ ਸੀ। ਮਾਂ ਦੀ ਅਜਿਹੀ ਪੂਰਨ ਸਮਰਣ ਵਾਲੀ ਜ਼ਿੰਦਗੀ ਮੈਂ ਆਪਣੀ ਪਤਨੀ ਨੂੰ ਵਿਰਾਸਤ ਵਿੱਚ ਦੇਣ ਦੇ ਬਿਲਕੁਲ ਹੱਕ ਵਿੱਚ ਨਹੀਂ ਸੀ।
ਮੇਰਾ ਤਾਂ ਮਨ ਬੱਸ ਇੱਕ ਦੋਸਤ ਦੀ ਤਲਾਸ਼ ਵਿੱਚ ਸੀ, ਜੋ ਮੇਰੀਆਂ ਅੱਖਾਂ ਦੀ ਰਮਜ਼ ਸਮਝੇ ਤੇ ਮੈਂ ਉਹਦੀਆਂ ਬਿਨਾਂ ਕਹੀਆਂ ਜਾਣ ਸਕਾਂ, ਜਿਹਦੇ ਨਾਲ ਹੱਸਣ ਨੂੰ ਜੀਅ ਕਰੇ, ਜਿਹਦੇ ਮੋਢੇ 'ਤੇ ਹੰਝੂ ਕੇਰਨ ਲਈ ਥਾਂ ਹੋਵੇ, ਜਿਹਨੂੰ ਗਲ ਲਾ ਕੇ ਦੁਨੀਆ ਭਰ ਦੇ ਸਭ ਦੁੱਖ ਹਾਰ ਜਾਣ। ਇਉਂ ਮੈਂ ਦੇਹੀ ਤੋਂ ਹੂਰ ਤੱਕ ਦਾ ਸਕੂਨ ਉਸੇ ਤੋਂ ਭਾਲਦਾ ਸੀ, ਜੋ ਮੇਰੇ ਸਭ ਸੁਪਨਿਆਂ ਦੇ ਮੇਚ ਦੀ ਹੋ ਸਕੇ। ਕੁਝ ਉਹ ਮੇਰੇ ਅਨੁਸਾਰ ਪਿਘਲ ਜਾਵੇ, ਕੁਝ ਮੈਂ ਉਹਦੇ ਅਨੁਸਾਰ ਤਰਾਸ਼ਿਆ ਜਾਵਾਂ। ਪਰ ਇਹ ਸਾਰੀਆਂ ਸੋਚਾਂ ਮੈਂ ਭੂਆ ਜੀ ਦੇ ਮੂਹਰੇ ਕਿਵੇਂ ਢੇਰੀ ਕਰ ਸਕਦਾ ਸੀ? ਇਸ ਲਈ ਭੂਆ ਜੀ ਦਾ ਗੁੱਸਾ ਜਰਦਾ ਰਿਹਾ। ਮੇਰੀ ਮਾਂ ਨੇ ਵਿੱਚ ਵਿਚਾਲਾ ਕੀਤਾ, "ਬੀਬੀ, ਕਾਹਨੂੰ ਆਪਦਾ ਆਪ ਤੋੜੀਦਾ ਐ? ਇਹਨਾਂ ਪੜ੍ਹੇ ਹੋਇਆਂ ਨੂੰ ਕੌਣ ਪੜ੍ਹਾਵੇ ਭਲਾ? ਹੁਣ ਤਾਂ ਨਵੀਆਂ-ਨਵੀਆਂ ਗੁੱਡੀਆਂ, ਨਵੇਂ-ਨਵੇਂ ਪਟੋਲੇ ਹੋ ਗਏ। ਚੱਲ ਉਹ ਜਾਣੇ, ਰਾਜ਼ੀ ਰਹਿਣ। ਜਿੱਥੇ ਇਹ ਰਾਜ਼ੀ, ਉੱਥੇ ਆਪਾਂ ਰਾਜ਼ੀ ਹੋ ਜਾਂਗੇ।" ਪਰ ਭੂਆ ਜੀ ਮੇਰੇ ਨਾਲ ਸਾਕ ਨਾ ਕਰਨ ਨੂੰ ਆਪਣੀ ਹੇਠੀ ਸਮਝਦੇ ਪੇਕਿਆਂ ਦੇ ਵਿਹੜੇ 'ਚੋਂ ਆਪਣੇ ਦਾਅਵੇ ਨੂੰ ਸਮੇਟਦੇ ਰਹੇ ਤੇ ਉਲਾਂਭੇ ਖਿਲਾਰਦੇ ਰਹੇ, "ਆਹੋ ਭਾਈ, ਧੀ ਜੰਮੀ, ਭੈਣ ਵਿਸਰੀ, ਭੂਆ ਕੀਹਦੇ ਚਿੱਤ।" ਭੂਆ ਜੀ ਦੇ ਇਉਂ ਆਪਣੀਆਂ ਸਕੀਰੀਆਂ 'ਚੋਂ ਮਨਫੀ ਹੋਣ 'ਤੇ ਮੈਨੂੰ ਬਹੁਤ ਤਰਸ ਆਉਂਦਾ ਰਿਹਾ। ਭੂਆ ਜੀ ਨਾਰਾਜ਼ ਹੋ ਕੇ ਵਾਪਸ ਚਲੇ ਗਏ। ਹੁਣ ਅਖ਼ਬਾਰਾਂ 'ਚ ਕਢਾਏ ਇਸ਼ਤਿਹਾਰ ਦੇ ਜਵਾਬ 'ਚ ਅਨੇਕਾਂ ਖ਼ਤਾਂ ਦੀ ਇਬਾਦਤ ਨਾਲ ਕਿੰਨੇ ਹੀ ਖੂਬਸੂਰਤ ਚਿਹਰਿਆਂ ਦੀਆਂ ਤਸਵੀਰਾਂ ਮੇਰੇ ਮਨ ਦੇ ਵਿਹੜੇ 'ਚ ਉੱਗ ਪੈਣ ਦੀ ਰੀਝ ਮੇਰੇ ਮੂਹਰੇ ਖਿਲਾਰਦੀਆਂ ਰਹੀਆਂ ਨੇ। ਇਹਨਾਂ ਚਿਹਰਿਆਂ ਦੀ ਕਾਂਟੀ-ਛਾਂਟੀ ਕਰਦਿਆਂ ਦੁਨੀਆ ਦਾ ਸਭ ਤੋਂ ਔਖਾ ਸਵਾਲ ਹੱਲ ਕਰਨ 'ਚ ਰੁੱਝਿਆ ਰਿਹਾ। ਕਦੇ-ਕਦੇ ਮੈਨੂੰ ਕੱਪੜਾ ਖਰੀਦਣ ਗਈ ਭੈਣ 'ਤੇ ਪੂਰੀ ਖਿਝ ਆਉਂਦੀ, ਜਦੋਂ ਥਾਨਾਂ ਦੇ ਥਾਨ ਖੁਲ੍ਹਾ ਕੇ "ਉਹ ਨਹੀਂ ਉਹ, ਉਹ ਨਹੀਂ ਇਹ" ਕਹੀ ਜਾਂਦੀ ਸੀ। ਇੱਕ ਵਾਰੀ ਮਾਂ ਨੇ ਹੱਥ ਵਿੱਚ ਕੱਪੜਾ ਫੜ ਕੇ ਕਿਹਾ ਸੀ, "ਕੀ ਹੋਇਆ ਇਹਨੂੰ? ਸਾਰੇ ਫੁੱਲ ਤਾਂ ਖਿੜੇ ਹੋਏ ਨੇ ਪ੍ਰਿੰਟ 'ਤੇ।" ਪਰ ਅੱਜ ਏਸੇ ਸਥਿਤੀ ਵਿੱਚ ਮੈਂ ਆਪ ਖੜ੍ਹਿਆਂ, ਜਦੋਂ ਤਾਸ਼ ਦੇ ਪੱਤਿਆਂ ਹਾਰ ਫੋਟੋਆਂ ਨੂੰ ਆਪਣੀਆਂ ਸੋਚਾਂ ਕੋਲ ਲਿਜਾ-ਲਿਜਾ ਕੇ ਪਰਖਦਾ ਖਾਲੀ ਆ ਮੁੜਦਾਂ। ਸ਼ੂਕਦੇ ਮਨ ਦੀ ਨਦੀ 'ਤੇ ਪੁਲ ਬਣ ਜਾਣ ਵਾਲੇ ਨਕਸ਼ ਤਲਾਸ਼ ਹੀ ਨਹੀਂ ਹੋ ਰਹੇ, ਜੋ ਮੇਰੇ ਸੀਨੇ ਦੇ ਰੇਗਿਸਤਾਨ 'ਤੇ ਮਹਿਕ ਭਰਿਆ ਚੰਬਾ ਖਿਲਾਰ ਸਕਣ। ਕਿਸੇ ਵੀ ਤੱਕਣੀ ਨੇ ਆਪਣੇ ਨੈਣ-ਨਕਸ਼ ਮੇਰੇ ਸੀਨੇ 'ਚ ਨਹੀਂ ਖੋਦੇ। ਇੱਕ ਦੋ ਥਾਈਂ ਜਿੱਥੇ ਮਨ ਪੁੜਿਆ, ਉੱਥੇ ਅਗਲੇ ਲੱਤ ਚੁੱਕ ਗਏ। ਅਖੇ ਜੀ, ਬੱਸ ਪਰਸੋਂ ਹੀ ਪੱਖ ਠੱਕ ਕਰਕੇ ਆਈ ਆਂ, ਜਾਂ ਤਾਂ ਤੁਸੀਂ ਮਹੀਨਾ ਪਹਿਲਾਂ ਕੋਈ ਹੁੰਗਾਰਾ ਨਹੀਂ ਭਰਿਆ, ਫਿਰ ਅਸੀਂ ਹੋਰ ਥਾਂ ਕਿਤੇ ਕਰਤਾ। ਕਦੇ ਮੈਂ ਆਪ ਕਾਹਲਾ ਪੈ ਜਾਂਦਾ ਤੇ ਆਪਣਾ ਆਪ ਤੋਲਦਾ। ਹੈ ਕੀ ਮੇਰੇ ਕੋਲ? ਉਂਗਲਾਂ ਨਾਲ ਵਾਹ ਲੈਣ ਜੋਗੀ ਤਾਂ ਜ਼ਮੀਨ ਤੇ ਰੋਟੀ ਦਾ ਮਾੜਾ ਮੋਟਾ ਹਿੱਲਾ। ਉੱਤੋਂ ਮਾਂ ਤੇ ਬੀਏ 'ਚ ਪੜ੍ਹਦੀ ਭੈਣ ਦੀ ਜ਼ਿੰਮੇਵਾਰੀ।
ਤਾਂ ਹੀ ਤਾਂ ਸ਼ਰੀਕ ਮੇਰੇ ਬਾਰੇ ਆਖਦੇ ਨੇ, ਇਹਦੇ ਤਾਂ ਪੈਰ ਚੁੱਕੇ ਗਏ ਬਈ, ਮਾੜੇ ਮੋਟੇ ਰਿਸ਼ਤੇ ਨੂੰ ਤਾਂ ਨੱਕ ਹੇਠ ਨਹੀਂ ਲਿਆਉਂਦਾ ਇਹ। ਸਿਆਣਾ ਕਾਂ ਪਤਾ ਈ ਐ ਕਿੱਥੇ ਜਾ ਕੇ ਡਿੱਗਦਾ ਹੁੰਦਾ ਫਿਰ। ਅਖੀਰ ਸਾਰੀਆਂ ਲੋੜਾਂ ਥੋੜਾਂ ਦੇ ਹਾਣ ਦੀ ਇੱਕ ਤਸਵੀਰ 'ਤੇ ਸਾਰਿਆਂ ਦੀ ਉਂਗਲ ਟਿਕ ਗਈ। ਕੁੜੀ ਚੰਡੀਗੜ੍ਹ ਪੜ੍ਹ ਕੇ ਨੌਕਰੀ ਲੱਗੀ ਹੋਈ ਆ। ਹਰ ਮਹੀਨੇ ਤਲੀ 'ਤੇ ਟਿਕਦੀ ਤਨਖਾਹ ਨਾਲ ਸਾਰੇ ਹਾਮੀ ਭਰਦੇ ਨੇ। ਅੱਜ ਮੈਂ ਆਪਣੇ ਦੋਸਤ ਸ਼ਰਮੇ ਨਾਲ ਇਹ ਮਸਲਾ ਹੱਲ ਕਰਨ ਦੀ ਸੋਚੀ ਆ। ਸ਼ਰਮੇ ਨਾਲ ਗੱਲ ਕਰਕੇ ਮੈਨੂੰ ਗੱਲ ਦੇ ਥਾਂ ਸਿਰ ਹੋ ਜਾਣ ਦੀ ਤਸੱਲੀ ਹਾਸਲ ਹੁੰਦੀ ਆ। ਮੌਕਾ ਦੇਖ ਕੇ ਜਦੋਂ ਮੈਂ ਸ਼ਰਮੇ ਮੂਹਰੇ ਸੀਨੇ ਨਾਲ ਲੱਗੀ ਜੇਬ 'ਚੋਂ ਫੋਟੋ ਕੱਢ ਕੇ ਦਿਖਾਈ, ਉਹ ਆਪਣੇ ਹੀ ਅੰਦਾਜ਼ 'ਚ ਪੂਰੀਆਂ ਅੱਖਾਂ ਖੋਲ੍ਹਦਾ, ਮੱਥੇ ਦੇ ਵੱਟ ਨੂੰ ਉੱਪਰ ਜਿਹਾ ਚਾੜ੍ਹਦਾ, ਨਿੱਝ ਲਾ ਕੇ ਦੇਖਦਾ। "ਕੀਹਨੇ ਆਪਦੀ ਕੁੜੀ ਖੂਹ 'ਚ ਧੱਕਾ ਦੇਣ ਲਈ ਸੋਚ ਲਈ ਯਾਰ? ਚਰਨਿਆ, ਕਮਾਲ ਐ ਓਏ, ਐਨੀ ਸੋਹਣੀ ਕੁੜੀ ਤੈਨੂੰ ਝੁੱਡੂ ਜਿਹੇ ਨੂੰ ਕਿਵੇਂ ਟੱਕਰ ਗਈ?" ਮੈਂ ਸ਼ਰਮੇ 'ਤੇ ਖਿੱਝਦਾਂ। "ਓ ਬਾਹਮਣਾ, ਮੈਂ ਮਖੌਲ ਦੇ ਮੂਡ 'ਚ ਨਹੀਂ ਹੈਗਾ, ਸੱਚੋ ਸੱਚ ਦੱਸ ਕੀ ਕਰਾਂ?" ਸ਼ਰਮਾ ਫੋਟੋ ਨੂੰ ਸ਼ੀਸ਼ੇ ਦੀ ਤਰ੍ਹਾਂ ਕਦੇ ਕੋਲ ਕਦੇ ਪਰੇ ਕਰਦਾ ਗਾਉਣ ਲੱਗਦਾ, "ਯੇ ਕਾਲੀ ਕਾਲੀ ਆਂਖੇਂ", ਤੇ ਗੰਭੀਰ ਹੋਇਆ ਪੁੱਛਦਾ, "ਹੁਣ ਦੇਰੀ ਕੀ ਆ, ਪਾਧਾ ਨਾ ਪੁੱਛ, ਪਾ ਦੇ ਪਟਾਕਾ ਬੱਸ।" ਮੈਂ ਉਹ ਤੋਂ ਪੁੱਛਦਾਂ ਕਿ ਜੇ ਤੇਰੇ ਮੂਹਰੇ ਇੰਨੀਆਂ ਫੋਟੋਆਂ ਹੋਣ ਤਾਂ ਤੂੰ ਕੀ ਕਰੇਂਗਾ? ਤਾਂ ਸ਼ਰਮਾ ਬਿਨਾਂ ਕਿਸੇ ਤਣਾਅ ਤੋਂ ਆਖਦਾ, "ਮੈਂ ਤਾਂ ਤਾਸ਼ ਵਾਂਗ ਫੇਟ ਕੇ ਮੂਹਰੇ ਖਿਲਾਰ ਕੇ ਅੱਖਾਂ ਮੀਚ ਲੂੰਗਾ। ਜਿਹਦੇ 'ਤੇ ਉਂਗਲ ਟਿਕ ਗਈ, ਉਸੇ 'ਤੇ ਟਿਕ ਜੂੰਗਾ।" ਦੇਖ, ਬਾਹਲਾ ਸੋਚੇਂਗਾ ਤਾਂ ਬਾਹਲਾ ਭਟਕੇਂਗਾ। ਇਹ ਸਵਾਲ ਆਪਣੇ ਬਜ਼ੁਰਗਾਂ ਨੂੰ ਕਦੇ ਪੇਸ਼ ਨਹੀਂ ਹੋਇਆ। ਵਧੀਆ ਨਿਭਦੇ ਰਹੇ ਨੇ। ਮੈਂ ਉਸ ਵਿਸ਼ਵਾਸ ਦੀ ਹੈਰਾਨੀ ਸ਼ਰਮੇ ਨਾਲ ਵੀ ਵੰਡਦਾਂ। "ਸ਼ਰਮਿਆ, ਕਿਹੋ ਜਿਹੇ ਬੰਦੇ ਸੀ ਯਾਰ ਇਹ, ਜਿਹੜੇ ਪਹਿਲੀ ਰਾਤ ਹੀ ਘਰਵਾਲੀ ਦਾ ਮੂੰਹ ਚੰਨ ਚਾਨਣੀ ਨਿਹਾਰ ਕੇ ਖੀਵੇਂ ਹੋ ਜਾਂਦੇ ਸੀ?" ਸ਼ਰਮਾ ਹੱਸ ਕੇ ਜਿਵੇਂ ਮੇਰੀ ਖਿੱਲੀ ਉਡਾਉਂਦਾ, "ਓ ਭੋਲਿਆ, ਉਹ ਤਾਂ ਜਨਮਾਂ ਜਨਮਾਂਤਰਾਂ ਤੋਂ ਇੱਕ ਦੂਜੇ ਨਾਲ ਬੱਝੇ ਹੁੰਦੇ ਸੀ। ਕਲੰਡਰਾਂ ਦੇ ਕੰਧ 'ਤੇ ਚੜ੍ਹਨ ਉਤਰਨ ਵਰਗੀਆਂ ਸਾਂਝਾਂ ਨਹੀਂ ਸੀ ਉਦੋਂ। ਬੱਸ ਪਹਿਲੀ ਤੱਕਣੀ ਤੇ ਪਹਿਲਾ ਤੇ ਆਖਰੀ ਪਿਆਰ। ਕਿਆ ਬਾਤਾਂ ਯਾਰ।" ਸ਼ਰਮਾ ਜਿਵੇਂ ਉਸ ਸਰੂਰ ਨੂੰ ਆਪਣੇ ਅੰਦਰ ਜੀਰਦਾ ਹੋਵੇ। ਤੇ ਇੱਕ ਮੈਂ ਆਂ ਜੋ ਹਰ ਪਲ ਭਟਕ ਰਿਹਾਂ। ਮੈਂ ਸੋਚਦਾਂ ਕਿ ਵਿਸ਼ਵਾਸ ਦਾ ਇਹ ਰਾਹ ਕਿੰਨਾ ਵਧੀਆ ਸੀ। ਦਾਦੀ ਮਾਂ ਵੀ ਆਖਦੀ ਹੁੰਦੀ ਐ, "ਕਿਉਂ ਥਾਲੀ ਦੇ ਪਾਣੀ ਵਾਂਗੂੰ ਚਿੱਤ ਡੁਲ੍ਹਾਇਆ? ਬਾਹਲਾ ਮੂੰਹ ਅੱਡੇਂਗਾ ਤਾਂ ਮੱਖੀਆਂ ਹੀ ਵੜਨਗੀਆਂ। ਸਮਾਈ ਕਰ ਪੁੱਤ, ਸਮਾਈ।" ਪਰ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਅੰਦਰੋਂ ਅੰਦਰੀ ਵਿਆਹ ਤੋਂ ਹੀ ਭਰਿਆ ਹੋਇਆਂ। ਮੇਰੇ ਆਲੇ-ਦੁਆਲੇ ਵਸਦੇ ਰਸਦੇ ਘਰਾਂ ਦੀਆਂ ਬੰਦ ਖਿੜਕੀਆਂ 'ਚੋਂ ਵੀ ਕਲੇਸ਼ ਤੇ ਫਿਕਰਾਂ ਦੀਆਂ ਲਮਕਦੀਆਂ ਲੰਗਰਾਂ ਮੈਨੂੰ ਦਿਸ ਪੈਂਦੀਆਂ ਨੇ। ਗੁਰਧਿਆਨ ਤੇ ਉਹਦੀ ਪਤਨੀ ਨੂੰ ਹਾਲੇ ਕੁਝ ਦਿਨ ਹੋਏ ਜੁੰਡੋ-ਜੁੰਡੀ ਹੁੰਦਿਆਂ ਮੈਂ ਛੁਡਾ ਕੇ ਆਇਆ ਸੀ। ਤੇ ਮੇਰਾ ਮਸੇਰ ਭਰਾ ਜੰਟਾ ਕਿੰਨਾ ਉਦਾਸ ਹੋਇਆ ਫਿਰਦਾ।
ਕਿਉਂਕਿ ਉਹਦੀ ਪਤਨੀ ਆਪਣੀ ਲਾਡਲੀ ਬੇਟੀ ਸਮੇਤ ਰੁੱਸ ਕੇ ਘਰ ਦੀਆਂ ਦਹਿਲੀਜ਼ਾਂ ਟੱਪ ਗਈ ਤੇ ਵਾਪਸ ਨਹੀਂ ਪਰਤੀ। ਗੁਆਂਢੀਆਂ ਦੇ ਘਰ ਹੁੰਦਾ ਨਿੱਤ ਦਾ ਕਾਟੋ ਕਲੇਸ਼ ਘਰ 'ਚ ਵਧਦੀਆਂ ਵਸਤਾਂ ਤੇ ਘਟਦੇ ਮੋਹ 'ਤੇ ਇਹਦੀ ਗਵਾਹੀ ਭਰਦਾ। ਅਖ਼ਬਾਰਾਂ ਦੀਆਂ ਸੁਰਖੀਆਂ ਇਹਨਾਂ ਟੁੱਟਦੇ ਬਿਖਰਦੇ ਰਿਸ਼ਤਿਆਂ ਦੇ ਹਵਾਲੇ ਹੋਈਆਂ ਦੇਖਦਾਂ ਮੈਂ। ਇਹ ਸਭ ਦੇਖਦੇ ਹੌਸਲਾ ਹੀ ਨਹੀਂ ਪੈਂਦਾ ਕਿ ਕਿਤੇ ਹਾਮੀ ਭਰਾਂ। ਬਸ ਏਸੇ ਜੱਕੋ-ਤੱਕੀ 'ਚ ਵਕਤ ਕਿਰ ਰਿਹਾ। ਸ਼ਰਮਾ ਹਮੇਸ਼ਾ ਸਲਾਹ ਦਿੰਦਾ, ਦੇਖ ਯਾਰ, ਸੁਪਨਿਆਂ ਦੇ ਹਾਣ ਦੀ ਗੱਲ ਛੱਡ, ਦਿਸਦੇ ਜਗਤ ਦੀ ਗੱਲ ਕਰ। ਹੁਣ ਆਪਾਂ ਲੀਹ ਕੁੱਟ ਔਰਤਾਂ ਨੂੰ ਹੀ ਆਪਣੇ ਦੁਆਲੇ ਦੇਖਦੇ ਰਹੇ ਹਾਂ। ਇਹ ਸੱਤ ਬਚਨੀ ਢੰਗ ਹੁਣ ਆਪਾਂ ਨੂੰ ਸੁਆਦ ਨਹੀਂ ਦਿੰਦਾ। ਆਪਾਂ ਕੁਛ ਨਵਾਂ, ਵਿਸ਼ੇਸ਼, ਵੱਖਰਾ ਭਾਲਦੇ ਹਾਂ। ਇਸ ਲਈ ਆਪਾਂ ਨੂੰ ਵੀ ਆਪਣਾ ਆਪ ਤਰਾਸ਼ਣ ਲਈ ਤਿਆਰ ਹੋਣਾ ਪਊਗਾ। ਜੇ ਕਰਨਾ ਹੀ ਐ ਤਾਂ ਦੇਰੀ ਕਾਹਦੀ? ਸ਼ਰਮੇ ਦੀ ਸਲਾਹ ਨਾਲ ਮੇਰੇ ਧਰਵਾਸ ਨੂੰ ਥੰਮੀ ਮਿਲਦੀ ਆ। ਸਾਰੀਆਂ ਧਿਰਾਂ ਇਸ ਫੋਟੋ ਦੇ ਹੱਕ 'ਚ ਭੁਗਤਦੀਆਂ ਨੇ। ਇਹ ਕੁੜੀ ਮੇਰੀ ਇੱਕ ਭਾਬੀ ਦੇ ਕਹੇ ਅਨੁਸਾਰ ਚੰਗੀ ਆ। ਜੱਟ ਜੱਟਾਂ ਦੇ ਸਾਲੇ ਘਾਲੇ ਮਾਲੇ ਘਰ ਦੀ ਉਹ ਭਾਬੀ ਦੀ ਭੈਣ ਲੱਗਦੀ ਆ। ਮੈਂ ਸ਼ਰਮੇ ਨੂੰ ਅੰਦਰਲਾ ਤੌਖਲਾ ਦੱਸਦਾ ਵਾਰ-ਵਾਰ ਪੁੱਛਦਾਂ, ਮੈਨੂੰ ਇਹ ਕੁੜੀ ਕਿਤੇ ਦੇਖੀ-ਦੇਖੀ ਕਿਉਂ ਲੱਗੀ ਜਾਂਦੀ ਆ? ਸ਼ਰਮਾ ਮਖੌਲ ਕਰਦਾ, ਅਗਲੇ ਪਿਛਲੇ ਸਬੰਧ ਨੇ ਭਾਈ, ਦੇਖੀ ਕਿਉਂ ਨਾ ਲੱਗੇ? ਇਉਂ ਕਹਿ ਬਈ ਆਪਣੀ-ਆਪਣੀ ਲੱਗਦੀ ਆ। ਸੰਜੋਗਾਂ ਦੀਆਂ ਗੱਲਾਂ ਨੇ ਬਈ, ਇੱਧਰ ਯਾਰਾਂ ਦੀ ਤਲੀ 'ਤੇ ਬਸ ਵਿਜੋਗ ਹੀ ਉਖੜੀ ਜਾਂਦੇ ਨੇ। ਸ਼ਰਮਾ ਆਪਣਾ ਹੱਥ ਫੈਲਾ ਕੇ ਤਲੀ 'ਤੇ ਪਈਆਂ ਲਕੀਰਾਂ ਵੱਲ ਦੇਖਦਾ। ਮੈਂ ਉਹਦੇ ਮਖੌਲ ਵਿਚਲਾ ਸੱਚ ਪਕੜਦਾਂ। ਸ਼ਰਮੇ, ਸੱਚੀਂ ਇਹ ਗੱਲਾਂ ਸੱਚੀਆਂ ਹੁੰਦੀਆਂ ਨੇ ਯਾਰ? ਜਿਹੜੇ ਪੂਰਾ ਮਿਣ ਤੋਲ ਕੇ ਕਲੈਕਟਰਾਂ ਨਾਲ ਰਿਸ਼ਤੇ ਕਰਦੇ ਨੇ, ਫਿਰ ਤੀਜੇ ਦਿਨ ਹੀ ਵੈਂਗਣੀ ਰੰਗ ਕਿਉਂ ਉਖੜਨ ਲੱਗ ਪੈਂਦੇ ਨੇ ਭਲਾ? ਇਹ ਸਭ ਜਾਂਚ ਪਰਖਣ ਤੋਂ ਬਾਅਦ ਮੈਂ ਇੱਕ ਚਿੱਤ ਹੋ ਕੇ ਘਰ 'ਚ ਹਰੀ ਝੰਡੀ ਲਹਿਰਾ ਦਿੱਤੀ। ਸਾਰਾ ਘਰ ਵਿਆਹ ਦੀ ਗਵਾਹੀ ਬਣ ਖੜ੍ਹਿਆ ਹੋਇਆ। ਸਾਰੇ ਘਰ ਦੇ ਜੀਆਂ ਅੰਦਰ ਖੁਸ਼ੀ ਨਾਲ ਫੁੱਲਝੜੀਆਂ ਝੁਰਦੀਆਂ ਲੱਗਦੀਆਂ। ਮੇਰੇ ਮਨ ਦੇ ਬਨੇਰਿਆਂ 'ਤੇ ਵੀ ਕਾਸ਼ਨੀ ਧੁੱਪ ਉਤਰਨ ਲੱਗੀ। ਮੈਂ ਆਪਣੇ ਸੁਪਨਿਆਂ 'ਚ ਪਲੀ ਰਾਜਕੁਮਾਰੀ ਦੇ ਨਕਸ਼ ਉਸ ਰਾਹੀਂ ਉਲੀਕਣ ਲੱਗ ਪਿਆ। ਫੋਟੋ ਦੇਖਦਿਆਂ ਉਹ ਚਿਹਰੇ ਨੂੰ ਵਾਰ-ਵਾਰ ਪੜ੍ਹਦਾਂ। ਮੈਨੂੰ ਖਿੜੇ ਹੋਏ ਅਲਸੀ ਦੇ ਫੁੱਲ ਵਰਗਾ ਹਸੂ-ਹਸੂ ਕਰਦਾ ਨਜ਼ਰ ਆਉਂਦਾ। ਅਸੀਂ ਵਿਚੋਲਣ ਭਾਬੀ ਰਾਹੀਂ ਆਪਣੀ ਹਾਮੀ ਕੁੜੀ ਵਾਲਿਆਂ ਦੇ ਦਰ 'ਤੇ ਜਾ ਅੱਪੜਾਈ ਤੇ ਮੇਰੀ ਦਾਦੀ ਵਿਚੋਲਣ ਨੂੰ ਸ਼ਹਿਦ ਭਰੀਆਂ ਅਸੀਸਾਂ ਦਿੰਦੀ। ਸ਼ਾਬਾਸ਼ ਏ ਪੁੱਤ ਤੇਰੇ, ਜਿਹਨੇ ਦੋ ਸਿਰ ਜੋੜਨ ਦੀ ਸੋਚ ਲਈ। ਇਹ ਤਾਂ ਟਿੱਬੇ 'ਤੇ ਪਾਣੀ ਚੜ੍ਹਾਉਣ ਵਰਗਾ ਕਾਰਜ ਹੁੰਦਾ ਧੀਏ। ਦਾਦੀ ਨਾਲ ਮੇਰਾ ਮਨ ਵੀ ਅਸੀਸ ਦੀ ਪੁਸ਼ਟੀ ਕਰਦਾ। ਕੁੜੀ ਵਾਲਿਆਂ ਵੀ ਖੁਸ਼ੀ-ਖੁਸ਼ੀ ਸਾਡੀ ਮਨਜ਼ੂਰੀ ਕਬੂਲ ਕਰਕੇ ਸਾਨੂੰ ਇੱਕ ਦੂਜੇ ਦੇ ਰੂਬਰੂ ਕਰਨ ਲਈ ਹਾਮੀ ਭਰਤੀ। ਘਰ 'ਚ ਜਸ਼ਨ ਵਰਗੀਆਂ ਤਿਆਰੀਆਂ ਹੁੰਦੀਆਂ ਰਹੀਆਂ। ਕੈਲੰਡਰ 'ਚ ਮਿੱਥੀ ਹੋਈ ਤਰੀਕ ਦਾ ਖੂੰਜਾ ਮੇਰੇ ਵੱਲ ਨੂੰ ਨਿੱਤ ਉੱਭਰਦਾ ਲੱਗਦਾ। ਦਾਦੀ ਮਾਂ ਵਾਰ-ਵਾਰ ਤਾਕੀਦ ਕਰਦੀ, "ਤੁਹਾਡੇ ਘਰੇ ਵੀ ਧੀਆਂ-ਭੈਣਾਂ ਨੇ, ਅਗਲੇ ਦੀ ਕੁੜੀ ਦੇਖ ਕੇ ਨਾ ਮੁੜ ਆਇਓ, ਹੱਥ 'ਤੇ ਮਾੜਾ-ਮੋਟਾ ਸ਼ਗਨ ਧਰ ਕੇ ਆਇਓ।" ਮਾਂ ਸ਼ਗਨਾਂ ਦੀ ਥੈਲੀ ਨੂੰ ਗੋਟਾ ਲਾਉਂਦੀ, ਜਿਵੇਂ ਆਪਣੀਆਂ ਸਾਰੀਆਂ ਉਮੀਦਾਂ ਦੇ ਬੀਜ ਮੇਰੇ ਸੁਪਨਿਆਂ ਦੀ ਹਿੱਕ 'ਤੇ ਕੇਰਦੀ ਰਹੀ। ਨਿੱਕੀ ਭੈਣ ਸ਼ਗਨ ਲਈ ਚੂੜੀਆਂ, ਪਰਾਂਦੀਆਂ, ਸੱਤ ਮੇਵੇ, ਫੁਲਕਾਰੀ, ਹੋਰ ਲੁੱਕਾ-ਤੁੱਕਾ ਇਕੱਠਾ ਕਰਦੀ, ਜਿਵੇਂ ਆ ਰਹੇ ਸਮੇਂ ਵਿਚਲੀਆਂ ਆਪਣੀਆਂ ਰੀਝਾਂ ਨੂੰ ਵੀ ਫਰੋਲਦੀ ਫਿਰ ਰਹੀ ਸੀ। ਆਪਣੀ ਭੂਆ ਨੂੰ ਵੀ ਮੈਂ ਮਨਾ ਲਿਆ ਸੀ। ਉਹ ਤਾਂ ਵਿਆਹ ਦੇ ਚਾਅ ਵਿੱਚ ਸਾਰੀ ਹੋਈ ਬੀਤੀ ਚੱਲ ਹੋਊ ਪਰੇ ਕਰੀ ਬੈਠੇ ਸੀ। ਮਾਂ ਵੀ ਭੂਆ ਜੀ ਦੀ ਨਾਰਾਜ਼ਗੀ ਨੂੰ ਦੂਰ ਕਰਨ ਲਈ ਮੈਨੂੰ ਨੀਵਾਂ ਹੋਣ ਦੀ ਤਾਕੀਦ ਕਰਦੀ ਰਹੀ। "ਲੈ ਪੁੱਤ, ਅਜਿਹੇ ਹੀ ਮੌਕੇ ਹੁੰਦੇ ਨੇ ਸਾਰੇ ਗਿਲੇ-ਸ਼ਿਕਵੇ ਝਾੜਨ ਦੇ। ਤੇਰੀ ਤਾਂ ਲੱਤ ਉੱਤੇ ਰਹਿ ਗਈ ਸਗੋਂ। ਹੁਣ ਤੂੰ ਨੀਵਾਂ ਹੋ ਕੇ ਮਿਲ, ਨਹੀਂ ਤਾਂ ਉਂਗਲ-ਉਂਗਲ ਦੂਰੀ ਤੇ ਚੱਪੇ-ਚੱਪੇ ਦੀ ਵਿੱਥ 'ਤੇ ਜਾ ਕੇ ਖੜ੍ਹਦੀ ਐ ਪੁੱਤ।" ਮੈਨੂੰ ਲੱਗਿਆ ਇਉਂ ਹੀ ਇਹ ਲੋਕ ਵਕਤੀ ਗੁੱਸਾ ਕਰਕੇ ਮਨ-ਮਨੌਤ ਦੀ ਡੰਡੀ ਤੁਰਦੇ ਸਾਂਝ ਨੂੰ ਹਮੇਸ਼ਾ ਸੱਜਰੀ ਕਰੀ ਰੱਖਦੇ ਨੇ। ਪਰ ਸਾਡੇ ਸੀਨੇ 'ਚ ਕਿਸੇ ਦੇ ਬੋਲ-ਕੁਬੋਲ ਹਮੇਸ਼ਾ ਲਈ ਘਰ ਕਿਉਂ ਕਰਦੇ ਨੇ? ਇਸ ਵਿੱਥ ਨੂੰ ਪਾੜੇ ਤੱਕ ਅਪੜਾ ਲੈਂਦੇ ਹਾਂ। ਮੇਰੇ ਘਰ 'ਚ ਹੁਣ ਇੱਕ ਖੁਸ਼ਬੂਦਾਰ ਮਾਹੌਲ ਨੇ ਕਿਸੇ ਦੀਆਂ ਵੰਗਾਂ ਦਾ ਸੰਗੀਤ ਫੇਰ ਦਿੱਤਾ ਸੀ। ਸਾਰੀ ਕਾਇਨਾਤ ਸੁੰਗੜ ਕੇ ਉਸ ਸੰਗੀਤ ਦੇ ਦੁਆਲੇ ਹੋ ਤੁਰੀ। ਹੁਣ ਸਭ ਕੁਝ ਮੇਰੀ ਜੁੱਤੀ ਦੇ ਨੋਕਾਂ 'ਤੇ ਨਜ਼ਰ ਆਉਂਦਾ। ਮੈਂ ਕਦੇ ਆਪਣੇ ਪਿੰਡੇ ਨੂੰ ਦੇਖ-ਦੇਖ ਸ਼ਰਮਾਉਂਦਾ, ਘਰਦਿਆਂ ਦੀਆਂ ਗੱਲਾਂ ਸੁਣ ਕੇ ਸਰੂਰ-ਸਰੂਰ ਹੁੰਦਾ, ਪਰ ਕਦੇ-ਕਦੇ ਕੁੜੀ ਦੇ ਕਿਤੇ ਵੇਖੀ ਹੋਣ ਵਰਗਾ ਸ਼ੰਕਾ ਮੇਰੇ ਸਰੂਰ ਨੂੰ ਹੁੰਝਾ ਫੇਰਦਾ। ਅਖੀਰ ਕੈਲੰਡਰ ਦੀ ਉਹ ਤਰੀਕ ਤੇ ਉਹ ਮਿੱਥੀ ਘੜੀ ਵੀ ਆ ਪੁੱਜੀ, ਜਦੋਂ ਸਾਰੇ ਘਰ ਦੇ ਕਮਰੇ 'ਚੋਂ ਜਾ ਚੁੱਕੇ ਸੀ। ਮੈਂ ਤੇ ਉਹ। ਮੇਰੇ ਮਨ ਦੀ ਨਦੀ 'ਤੇ ਉਸਰ ਰਿਹਾ ਪੁਲ ਮੇਰੇ ਸਾਹਮਣੇ ਸੀ। ਸਾਡੇ ਦੋਹਾਂ ਵਿਚਕਾਰ ਪਸਰੀ ਉਹ ਇਕੱਲਤਾ ਦੁਨੀਆ ਦੇ ਸਭ ਤੋਂ ਖੂਬਸੂਰਤ ਪਲਾਂ 'ਚੋਂ ਇੱਕ ਸੀ, ਜਦੋਂ ਵਕਤ ਚੱਕਵੇਂ ਪੈਰੀਂ ਹੋ ਲਿਆ। ਸਾਹਮਣੇ ਨੁੱਕਰ 'ਚ ਟੀਵੀ 'ਤੇ ਚੱਲ ਰਹੇ ਗਾਣੇ 'ਚ ਨਾਇਕ ਨਾਇਕਾ ਦੇ ਲੱਕ ਦੁਆਲੇ ਬਾਂਹ ਵਲ ਕੇ ਨੱਚਦਾ ਮੈਨੂੰ ਅੱਜ ਉਹ ਬਹੁਤ ਢੁਕਵਾਂ ਨਜ਼ਰ ਆ ਰਿਹਾ। ਮੈਨੂੰ ਕੁਝ ਨਹੀਂ ਔੜ ਰਿਹਾ। ਮਿਣੇ-ਤੋਲੇ ਸ਼ਬਦਾਂ 'ਚ ਮੇਰਾ ਪਹਿਲਾ ਸਵਾਲ, "ਆਪਾਂ ਭਲਾ ਪਹਿਲਾਂ ਕਿਤੇ ਮਿਲੇ ਹੋਏ ਆਂ?" ਕੁੜੀ ਨੇ ਸ਼ਰਮਾਉਂਦੀਆਂ ਨਜ਼ਰਾਂ ਨਾਲ ਮੇਰੇ ਅੰਦਰ ਤੱਕ ਦੀ ਤਲਾਸ਼ੀ ਲਈ, ਜਿਵੇਂ ਇਸ ਇਕੱਲੇ ਹੋਣ ਦਾ ਉਸ ਉੱਪਰ ਕੋਈ ਅਸਰ ਹੀ ਨਾ ਹੋਵੇ। ਉਸ ਨੇ ਮੇਰਾ ਸਵਾਲ ਮੇਰੇ ਹਵਾਲੇ ਕਰਤਾ। "ਹਾਂਜੀ, ਮਿਲੇ ਆਂ। ਯਾਦ ਕਰੋ ਭਲਾ ਕਿੱਥੇ?" ਹੁਣ ਤੱਕ ਜੋ ਮੇਰਾ ਸ਼ੱਕ ਸੀ, ਮਿਲੇ ਆਂ, ਉਹ ਤਾਂ ਹੱਲ ਹੋ ਗਿਆ, ਪਰ ਕਿੱਥੇ ਮਿਲੇ ਆਂ, ਇਹ ਗੱਲ ਹੋਣੀ ਹਜੇ ਬਾਕੀ ਆ। ਮੈਂ ਹਥਿਆਰ ਸੁੱਟ ਤੇ। "ਮੈਨੂੰ ਤਾਂ ਯਾਦ ਨਹੀਂ ਆਇਆ, ਬਹੁਤ ਖੋਜ ਲਿਆ ਮੈਂ ਤਾਂ।" ਉਹਨੇ ਸਹਿਜ ਹੁੰਦਿਆਂ ਕਿਹਾ। "ਤੁਸੀਂ ਮੈਨੂੰ ਮਲੋਟ ਦੇ ਬੱਸ ਅੱਡੇ 'ਤੇ ਪਰਮਜੀਤ ਨਾਲ ਮਿਲੇ ਸੀ ਇੱਕ ਵਾਰੀ।"
ਪਰਮਜੀਤ ਦਾ ਨਾਮ ਸੁਣਦਿਆਂ ਹੀ ਮੇਰੇ ਸੁਪਨਿਆਂ ਦੇ ਪੈਰਾਂ ਹੇਠਲੀ ਧਰਤੀ ਕੰਬਣ ਲੱਗ ਪਈ। ਅਜੀਬ ਜਿਹੀ ਜਲੂਣ ਮੇਰੀਆਂ ਸੋਚਾਂ ਨੂੰ ਛਿੜੀ। ਤਰਖਾਣਾਂ ਦਾ ਪਰਮਜੀਤ ਲੋਫਰ ਕਿਸਮ ਦਾ ਮੁੰਡਾ ਅਕਸਰ ਚੰਡੀਗੜ੍ਹ ਪੜ੍ਹਦੀਆਂ ਕੁੜੀਆਂ ਬਾਰੇ ਸ਼ੇਖੀਆਂ ਮਾਰਦਾ ਕਿ ਮਾਪੇ ਪਿੰਡੋਂ ਕੁੜੀ ਨੂੰ ਬੱਸ ਚਾੜ੍ਹ ਦਿੰਦੇ ਨੇ। ਉਹ ਉਤਰ ਕੇ ਮੇਰੀ ਕਾਰ 'ਚ ਚੰਡੀਗੜ੍ਹ ਤੱਕ ਕਲੋਲਾਂ ਕਰਦੀ ਜਾਂਦੀ ਆ। ਉੱਧਰੋਂ ਆਉਂਦੀ ਫਿਰ ਮਲੋਟ ਦੇ ਅੱਡੇ 'ਤੇ ਲਾਹ ਦਈਦੀ ਆ। ਅਗਲੀ ਫੇਰ ਬੱਸ ਚੜ੍ਹ ਕੇ ਆਪਣੇ ਘਰੇ ਬੀਬੀ ਰਾਣੀ ਬਣ ਕੇ ਉਤਰਦੀ ਆ। ਮੈਨੂੰ ਉਹ ਯਾਦ ਆਇਆ ਜਦੋਂ ਇੱਕ ਵਾਰੀ ਪਰਮਜੀਤ ਕਾਰ ਲਈ ਖੜ੍ਹਿਆ ਦੇਖ ਕੇ ਮੈਂ ਉਸ ਤੋਂ ਪੁੱਛਿਆ ਸੀ ਕਿ ਜਾਂਦਾ ਹੋਇਆ ਮੈਨੂੰ ਵੀ ਪਟਿਆਲੇ ਲਾਹ ਜਾਈਂ। ਪਰ ਉਸ ਸਮੇਂ ਇਹ ਕੁੜੀ ਉਹਦੇ ਨਾਲ ਵਾਲੀ ਸੀਟ 'ਤੇ ਆ ਬੈਠੀ ਸੀ। ਮੈਂ ਜਾਂਦੀ ਕਾਰ ਦੇ ਪਹੀਆਂ ਨਾਲ ਉੱਡਦੀ ਧੂੜ ਨੂੰ ਮੂੰਹ ਤੋਂ ਪੈਣ ਤੋਂ ਬਚਾਉਂਦਾ ਹੋਇਆ ਬੱਸ ਜਾ ਚੜ੍ਹਿਆ ਸੀ। ਹੁਣ ਮੈਂ ਆਪਣਾ ਸਵਾਲ ਸਪਾਟ ਪੁੱਛਦਾਂ, ਤੁਸੀਂ ਪਰਮਜੀਤ ਨਾਲ ਕਿਵੇਂ ਗਏ ਸੀ ਉੱਦਣ? ਉਹ ਸਹਿਜ ਹੋ ਕੇ ਦੱਸ ਰਹੀ ਆ, ਉਹ ਮੇਰਾ ਕਲਾਸ ਫੈਲੋ ਆ, ਸਾਡਾ ਗਰੁੱਪ ਫਰੈਂਡ। ਅਸੀਂ ਅਕਸਰ ਸਾਰੇ ਰਲ ਮਿਲ ਕੇ ਪਿਕਨਿਕ 'ਤੇ ਜਾਂਦੇ ਹਾਂ। ਹੋਰਾਂ ਫਰੈਂਡਸ ਵਰਗਾ ਪਰਮਜੀਤ ਵੀ ਮੇਰਾ ਫਰੈਂਡ ਆ। ਮੈਂ ਹਾਲੇ ਹੋਰ ਜਾਣਨ ਲਈ ਔਲਦਾਂ, ਤੁਸੀਂ ਵਿਆਹ ਵੀ ਕਿਸੇ ਫਰੈਂਡ ਨਾਲ ਫਿਰ ਕਿਉਂ ਨਹੀਂ ਕਰਵਾਉਂਦੇ? ਉਹ ਹੱਸਦੀ ਬਿਨਾਂ ਕਿਸੇ ਲੁੱਕ ਲਪੇਟ ਤੋਂ ਜਵਾਬ ਦਿੰਦੀ ਆ, ਦੇਖੋ, ਕੁੜੀਆਂ ਦਾ ਵਿਆਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਹੁੰਦਾ ਨਾ, ਹੋਣਾ ਵੀ ਐਵੇਂ ਹੀ ਚਾਹੀਦਾ। ਮੈਂ ਫਿਰ ਪੁੱਛਿਆ, ਕੀ ਇਹ ਵਿਆਹ ਤੁਹਾਡੀ ਮਰਜ਼ੀ ਅਨੁਸਾਰ ਨਹੀਂ ਹੋ ਰਿਹਾ? ਉਹ ਹੋਰ ਵੀ ਗੰਭੀਰ ਹੁੰਦੀ ਆ, ਪੂਰੀ ਸਹਿਮਤੀ ਉਹਦੇ ਬੋਲਾਂ ਤੋਂ ਦਿਸਦੀ ਆ। 100% ਮੈਂ ਸਹਿਮਤ ਹਾਂ। ਤੁਹਾਨੂੰ ਲੱਗਦਾ ਵੀ ਮੈਂ ਕਿਸੇ ਦੇ ਦਬਾਅ ਹੇਠ ਕਰਵਾ ਰਹੀ ਹਾਂ? ਘਰ ਦੇ ਸਿਆਣੇ ਸਮਝਦਾਰ ਨੇ, ਦੁਨੀਆ ਦੇਖੀ ਹੁੰਦੀ ਹੈ ਘਰਦਿਆਂ ਨੇ। ਇੱਕ ਉਮਰ ਰਿਸ਼ਤਿਆਂ ਨਾਲ ਖਹਿ ਕੇ ਲੰਘਾਈ ਹੁੰਦੀ ਹੈ ਇਹਨਾਂ ਨੇ। ਉਹ ਸਾਡੇ ਤੋਂ ਵਧੀਆ ਫੈਸਲਾ ਲੈਂਦੇ ਨੇ। ਜੇ ਤੁਹਾਨੂੰ ਕੋਈ ਗਲਤਫਹਿਮੀ ਆ ਤਾਂ ਕਲੀਅਰ ਕਰ ਲਓ। ਮੈਂ ਤਾਂ ਕਦੇ ਕਿਸੇ ਨਾਲ ਵਿਆਹ ਦਾ ਇਕਰਾਰ ਕੀਤਾ ਹੀ ਨਹੀਂ। ਮੇਰੇ ਵੱਲੋਂ ਤਾਂ ਤੁਹਾਡੇ ਲਈ ਹਾਂ ਹੈ, ਹੁਣ ਤੁਸੀਂ ਆਪਣਾ ਦੇਖ ਲਓ। ਮੈਨੂੰ ਉਹਦੀ ਸਪਸ਼ਟਤਾ ਵਧੀਆ ਲੱਗੀ। ਤਰਖਾਣਾਂ ਦੇ ਪਰਮਜੀਤ ਬਾਰੇ ਸੁਣੀ ਗੱਪ ਮਾਰਨ ਦੀ ਆਦਤ ਸੱਚ ਨਜ਼ਰ ਆਈ। ਹੋ ਸਕਦਾ ਏ ਉਹਦੇ ਨਾਲ ਚੰਡੀਗੜ੍ਹ ਤੱਕ ਵੈਸੇ ਹੀ ਗਈ ਹੋਵੇ, ਪਰ ਬਾਕੀ ਸਭ ਉਹ ਆਪ ਵਧਾ ਰਿਹਾ। ਜੇ ਅਸੀਂ ਕੁੜੀਆਂ ਨੂੰ ਬਰਾਬਰੀ ਦੇਣੀ ਆ ਤਾਂ ਉਹਦੀ ਇਸ ਸਪਸ਼ਟਤਾ ਦੀ ਕਦਰ ਤਾਂ ਕਰਨੀ ਬਣਦੀ ਆ ਨਾ। ਉਹਦੇ ਬੋਲਾਂ ਵਿਚਲੇ ਜੋਸ਼ ਨੇ ਜਿਵੇਂ ਮੇਰੇ ਭਵਿੱਖ ਦੇ ਸਾਰੇ ਹੌਂਕਿਆਂ ਦਾ ਸਿਰ ਪਲੋਸ ਦਿੱਤਾ ਹੋਵੇ। ਪਰ ਪਤਾ ਨਹੀਂ ਕਿਉਂ ਅੰਦਰ ਖਾਤੇ ਕਿਤੇ ਉਸਰ ਰਹੇ ਘਰ ਦੀ ਚੌਥੀ ਕੰਧ ਢਹਿ ਗਈ ਲੱਗੀ। ਐਨੇ ਸਮੇਂ ਨੂੰ ਸਾਡੇ ਦੋਹਾਂ ਵਿਚਲੀ ਇਕੱਲਤਾ ਦੀ ਮੋਹਲਤ ਪੁੱਗ ਗਈ। ਜਦੋਂ ਸਾਰੇ ਘਰ ਦੇ ਖੁਸ਼ੀਆਂ ਲੱਦੇ ਅੰਦਰ ਆਏ, ਉਸ ਸਮੇਂ ਸਾਰਿਆਂ ਨਾਲ ਮਿਲ ਕੇ ਸ਼ਗਨਾਂ ਨਾਲ ਘਿਰੇ ਨੇ ਮੈਂ ਸਭ ਦੀ ਹਾਂ ਨਾਲ ਹਾਂ ਮਿਲਾ ਦਿੱਤੀ। ਮੇਰੇ ਸਾਰੇ ਤਰਕ, ਸਾਰੀਆਂ ਸੋਚਾਂ, ਸਾਰੇ ਸੰਕੇ ਪਤਾ ਨਹੀਂ ਕਿੱਧਰ ਖਿੱਲਰ ਚੁੱਕੇ ਸੀ। ਵਾਪਸ ਦਫ਼ਤਰ ਪੁੱਜਿਆ ਤਾਂ ਸ਼ਰਮਾ ਪੂਰੇ ਤਪਾਕ ਨਾਲ ਮਿਲਦਾ, ਜੱਫੀ 'ਚ ਲੈਂਦਾ ਆਖਦਾ, "ਓ ਚਰਨਿਆ, ਵਧਾਈ ਓਏ ਵਧਾਈ। ਚੱਲ ਆਪਣੇ 'ਚੋਂ ਕਿਸੇ ਦਾ ਤਾਂ ਹੋਇਆ। ਨਾਲੇ ਵਿਆਹ ਕਿਸੇ ਦਾ ਵੀ ਹੋਵੇ, ਲੱਡੂ ਤਾਂ ਸਭ ਦੇ ਅੰਦਰ ਭੁਰਨ ਲੱਗਦੇ ਨੇ।" ਪਰ ਪਤਾ ਨਹੀਂ ਕਿਉਂ ਮੈਂ ਅੱਜ ਵਾਰ-ਵਾਰ ਕੁੜੀ ਦੇ ਕਹੇ ਸ਼ਬਦ ਦੁਹਰਾਨਾ ਕਿ ਘਰ ਦੇ ਸਭ ਠੀਕ ਹੀ ਕਰਦੇ ਨੇ, ਭੂਆ ਜੀ ਦੀ ਦੱਸੀ ਉਹ ਨਿਛੋਹ ਅੰਗਾਂ ਵਾਲੀ ਕੁੜੀ ਨੂੰ ਯਾਦ ਕਰਦਾ ਮੈਂ ਦੋਫਾੜ ਹੋਇਆ ਖੜ੍ਹਿਆਂ। ਕੀ ਇਹ ਦੁਚਿੱਤੀ ਮੇਰੇ ਸਿਰ ਨਾਲ ਨਿਭੇਗੀ? ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ।